ਮੈਂ ਦਲਜੀਤ ਸਿੰਘ ਚੌਗੜ, ਜ਼ਿਲ੍ਹਾ ਜਨਰਲ ਸਕੱਤਰ। ਮੇਰਾ ਲੜਕਾ ਚੌਦਾਂ ਸਾਲ ਦੇ ਵਿੱਚ ਇਹਨਾਂ ਦੇ ਸੰਦੀਪ ਸਿੰਘ ਦਾ ਲੜਕਾ ਵਾ ਜਿਹੜਾ, ਉਹ ਏਜੰਟ ਕਰਦਾ ਏਜੰਟੀ, ਉਹਦੇ ਕੋਲ ਆਈਲੈਟਸ ਕਰ ਆਈਲੈਟਸ ਕਰਦਾ ਸੀ। ਉਹਦੇ ਕੋਲ ਇਹਨਾਂ ਨੇ ਮਤਲਬ ਉਹਨੇ ਲਾਰਾ ਲਾਇਆ ਵੀ ਤੁਹਾਨੂੰ ਮੈਂ ਅੱਠ ਲੱਖ ਦੇ ਵਿਦੇਸ਼ ਘੱਲ ਘੱਲ ਦੇਣਾ ਤੇ ਬਾਕੀ ਪੈਸੇ ਮੈਂ ਤੇਰੇ ਕੋਲ ਬਾਅਦ ਚ ਲੈ ਲੂੰਗਾ। ਉਹਨੂੰ ਅੱਠ ਲੱਖ ਦੇ ਕੇ ਤੇ ਇਹਨੂੰ ਚੇਨਈ ਘਲਾਤਾ। ਮੁੜ ਕੇ ਇਹਨਾਂ ਨੇ ਮੇਰੀ ਮਜਬੂਰੀ ਬਣਾਤੀ ਵੀ ਅੱਬੇ ਹੁਣੇ ਪੈਸੇ ਦਿਓ। ਮੁੜ ਕੇ ਮੈਂ ਕੁਛ ਤੇ ਬੈਂਕ 'ਚ ਪਾਏ, ਕੁਛ ਫਿਰ ਇੱਥੋਂ ਦੇ ਫਿਰ ਕਿਸਾਨ ਵਾ ਸਾਡਾ ਰਿਸ਼ਤੇਦਾਰ ਆ ਜਗਤਾਰ ਸਿੰਘ, ਉਹਨੂੰ ਮੈਂ ਨਾਲ ਲੈ ਕੇ ਮੈਂ ਕਿਹਾ ਚੱਲ ਕੁਝ ਨਾ ਕੁਝ ਚਲੋ ਰਿਸ- ਪਿੰਡ ਦੀ ਉਹ ਦੀ ਗੱਲ ਵਾ ਤੇ ਚਲੋ ਫਿਰ ਉਹ ਫਿਰ ਚਾਰ ਲੱਖ ਮੈਂ ਫੇਰ ਇਹਨੂੰ ਨਗਦ ਦੇ ਕੇ ਆਇਆ। ਅੱਠ ਲੱਖ ਇੱਕ, ਚਾਰ ਲੱਖ ਦੇ ਬੈਂਕ 'ਚ ਪਾਇਆ ਤੇ ਚਾਰ ਲੱਖ ਮੁੜ ਕੇ ਫੇਰ ਨਗਦ ਦੇ ਕੇ ਆਇਆ। ਬ- ਸੋਲਾਂ ਲੱਖ ਰੁਪਈਆ ਜਿਹੜਾ ਵਾ ਉਹ ਇਹਨਾਂ ਵੱਲ ਆਇਆ ਹੋਇਆ, ਜਿਹਦੇ ਵਿੱਚ ਪੈਸੇ ਕੁਝ ਆਏ ਨੇ ਚਾਰ ਲੱਖ ਤੇ ਕੁਝ ਪੈਸੇ। ਤੇ ਅਸੀਂ ਇਹਨਾਂ ਨੂੰ ਆਨੇ ਵੀ ਸਾਡੇ ਨਾਲ ਬਹਿ ਕੇ ਹਿਸਾਬ ਕਰਕੇ ਸਾਡੇ ਪੈਸੇ ਮੋੜ ਲਓ। ਤੇ ਚੌਦਾਂ ਤੋਂ ਲੈ ਕੇ ਚੌਵੀ ਵੀ ਲੰਘ ਚੱਲਿਆ ਵਾ, ਹਾਲੇ ਤੱਕ ਲਾਰੇ ਲੱਪੇ ਲਾਉਂਦੇ ਰਹੇ। ਪਹਿਲਾਂ ਤਾਂ ਸੰਦੀਪ ਇਹ ਆਂਦਾ ਰਿਹਾ ਵਾ ਕਿ ਮੈਂ ਤੁਹਾਡਾ ਪਾਈ ਪਾਈ ਵਿਆਜ ਸਮੇਤ ਮੋੜ ਦੂੰ। ਤੇ ਜਦੋਂ ਕੁਛ ਟਾਈਮ ਪਿਆ ਬਾਈ ਦੇ ਵਿੱਚ ਸਾਨੂੰ ਇਹਨਾਂ ਨੇ ਸੱਦਿਆ ਵੀ ਆਪਣੇ ਪੈਸੇ ਲੈ ਲਓ। ਅਸੀਂ ਜਦੋਂ ਪੈਸੇ ਲੈਣ ਆਏ ਆ, ਆਂਦਾ ਤੁਹਾਡੇ ਤੇ ਪੈਸੇ ਅਹ, ਅਹ, ਬਣਦਾ ਕੋਈ ਨਹੀਂਗਾ ਤੇ ਖਾਲੀ ਪਰ ਨੋਟ ਲਿਆ ਕੇ ਸਾਨੂੰ ਪ- ਅਹ, ਆਂਦਾ ਇਸ ਦੱਸ ਕਰ ਦਿਓ, ਤੁਹਾਡੇ ਪੈਸੇ ਕੋਈ ਨਹੀਂ ਬਣਦੇ। ਅਸੀਂ ਹੈਗੇ ਇਹ ਕਿੱਦਾਂ ਦਾ ਸਾਨੂੰ ਹਿਸਾਬ ਕਰ। ਫਿਰ ਮੈਂ ਪਰਚੀਆਂ ਲਿਆ ਕੇ ਮੈਂ ਆਖਿਆ ਵੀ ਆ ਮੇਰਾ ਹਿਸਾਬ ਕਰ ਲਾ। ਫਿਰ ਆਖਣ ਲੱਗਾ ਵੀ ਮੇਰਾ ਤਾਂ ਸੰਦੀਪ ਲੱਗਦਾ ਕੁਛ ਨਹੀਂ। ਮੈਂ ਕਿਹਾ ਇਹ ਗੱਲ ਨਹੀਂ ਆ, ਉਹਨੇ ਲਿਖ ਕੇ ਲਿਖ ਕੇ ਪੈਸੇ ਦਿੱਤੇ ਹੋਏ ਆ ਰਣਜੀਤ ਸਿੰਘ ਨੇ ਵੀ ਆ ਇੰਨੇ ਪੈਸੇ ਤੁਹਾਡੇ। ਮੈਂ ਕਿਹਾ ਵੀ ਇਹਦੇ ਚ ਕੋਈ ਫਰਕ ਤਾਂ ਕਹੇ ਕੱਢ ਲਈ ਬਹਿ ਕੇ। ਹੁਣ ਆਂਦਾ ਵੀ ਮੇਰਾ ਅਹ, ਅਹ, ਸੰਦੀਪ ਸਿੰਘ ਜਿਹੜਾ ਮੇਰਾ ਲੱਗਦਾ ਹੀ ਕੁਛ ਨਹੀਂ। ਇਸ ਕਰਕੇ ਭਰਾਵੋ ਅਸੀਂ ਅੱਜ ਇੱਥੇ ਬੈਠੇ ਹੋਏ ਹਾਂ ਇਹਦੇ ਬੂਹੇ, ਸਾਡੇ ਨਾਲ ਕੋਈ ਬਹਿ ਕੇ ਹਿਸਾਬ ਕਰ ਲੈ, ਸਾਡੇ ਜਿੰਨੇ ਬਣਦੇ ਆ ਸਾਨੂੰ ਦੇ ਦੇ। ਅਸੀਂ ਇੰਨੀ ਕੁ ਬੇਨਤੀ ਦੀ ਗੱਲ ਕਰਦੇ ਹਾਂ। ਉਦੋਂ ਅਹ, ਆਸਟ੍ਰੇਲੀਆ ਘੱਲਣ ਦਾ ਇਹਨੇ ਲਾਗ ਲਾਇਆ ਸੀ ਤੇ ਮੈਂ ਤਾਂ ਆਸਟ੍ਰੇਲੀਆ ਘੱਲ ਦੇਣਾ, ਮੇਰੇ ਉੱਥੇ ਬੰਦੇ ਹੈਗੇ ਨੇ। ਤੇ ਅਸੀਂ ਅਹ, ਬ- ਅਹ, ਜਦੋਂ ਭੂਤ ਸਵਾਰ ਹੋਇਆ ਸੀ ਸਾਡੇ ਬੱਚਿਆਂ ਨੂੰ, ਉਹ ਆਂਦਾ ਹੁਣੇ ਪੈਸੇ ਕਰਕੇ ਤੇ ਮੈਂ ਉਸ ਤਰ੍ਹਾਂ ਰਿਸ਼ਤੇਦਾਰ ਕੋਲ ਫੜ ਫੜਾ ਕੇ ਤੇ ਪੈਸੇ ਦਿੱਤੇ, ਮੁੜ ਕੇ ਲਿਮਟ ਬਣਾ ਕੇ ਉਹ ਮੈਂ ਉੱਥੇ ਵਾਪਸ ਕੀਤੇ। ਤੇ ਪੁਲਿਸ ਪ੍ਰਸ਼ਾਸਨ ਇਹਨਾਂ ਏਜੰਟਾਂ ਹੀ ਲਿਆਂਦਾ ਹਾਲੇ ਤੱਕ, ਉਹਨਾਂ ਨੂੰ ਸੱਦ ਕੇ ਲਿਆਂਦਾ ਵੀ ਮੇਰੇ ਬੂਹੇ ਗਾੜੀ ਬੈਠੇ ਤੇ ਅਸੀਂ ਜੇ ਪੈਸੇ ਲੈਣ ਆਏ ਆ, ਅਸੀਂ ਕੋਈ ਇਹਨੂੰ ਕੋਈ ਡ- ਅਹ ਮਾੜਾ ਲਫ਼ਜ਼ ਵੀ ਨਹੀਂ ਕਿਸ ਤਰ੍ਹਾਂ ਦਾ ਬੋਲਿਆ। ਅਸੀਂ ਬੈਠੇ ਵੀ ਸਾਡੇ ਪੈਸੇ ਦੇ ਦੇ, ਬਸ ਇੰਨੀ ਗੱਲ। ਇਹ ਜੀ ਸਾਡਾ ਜਿੰਨਾ ਚਿਰ ਸਾਡੇ ਨਾਲ ਕੋਈ ਬਹਿ ਕੇ ਇਹਨਾਂ ਤੋਂ ਮੁੱਕਦੀ ਨਹੀਂ, ਓਨਾ ਚਿਰ ਧਰਨਾ ਸਾਡਾ ਜਾਰੀ ਰਹੇਗਾ।
ਰਣਜੀਤ ਸਿੰਘ ਖਾਤਾ ਨਹੀਂ, ਇਹਨਾਂ ਦੇ ਬੇਟੇ ਨਾਲ ਹੀ ਕੋਈ ਗੱਲਬਾਤ ਹੋਈ ਆ, ਉਹ ਇਹਨਾਂ ਨੂੰ ਪੈਸੇ ਦਿੰਦਾ ਰਿਹਾ, ਆਂਦੇ ਸਾਨੂੰ ਪੂਰੇ ਨਹੀਂ ਪਏ। ਮੈਂ ਉਹਦੇ ਨਾਲ ਗੱਲ ਕਰੋ, ਮੇਰੇ ਨਾਲ ਤੁਹਾਡਾ ਕੋਈ ਗੱਲਬਾਤ ਨਹੀਂ। ਤੇ ਹੱਥ ਵੀ ਜੋੜੇ ਆ ਵੀ ਜਾਓ ਤੁਸੀਂ, ਮੇਰਾ ਜਲੂਸ ਨਾ ਪਿੰਡ 'ਚ ਕੱਢੋ, ਮੈਂ ਇਮਾਨਦਾਰ ਬੰਦਾ, ਗੁਰੂ ਘਰ ਨੂੰ ਮੰਨਣ ਵਾਲਾ, ਪਰ ਨਹੀਂ ਆਖੇ ਨਹੀਂ ਲੱਗੇ, ਧੱਕੇ ਨਾਲ ਮੈਨੂੰ ਫਸਾਈ ਜਾਣ ਦੇ, ਬਿਲਕੁਲ ਬੇਬੁਨਿਆਦ। ਉਹਨੇ ਇਹਨਾਂ ਨੂੰ ਪੈਸੇ ਦਿੱਤੇ ਵੀ ਆ, ਬੇਟਾ ਕਹਿੰਦਾ ਇਹਨਾਂ ਨੂੰ ਪੈਸੇ ਦਿੱਤੇ ਆ, ਇਹ ਮੰਨਦੇ ਹੀ ਨਹੀਂ, ਮੈਨੂੰ ਵਿੱਚ ਫਸਾਉਣਾ ਚਾਹੁੰਦੇ ਆ। ਮੈਂ ਦਿੱਤੀ ਆ, ਮੇਰੇ ਬੂਹੇ ਗਾੜੀ ਮੇਰੀ ਬੇਇੱਜ਼ਤੀ ਕਰਨ ਦੇ, ਨਾਰੇ ਮਾਰਨ ਦੇ।
ਜੀ ਜੀ।
ਮੈਂ ਦਿੱਤੀ ਆ, ਅਸੀਂ ਦੋਵੇਂ ਜੀ ਰਹਿੰਦੇ ਆ, ਬਜ਼ੁਰਗ ਆ, ਮੈਂ ਤੇ ਮੇਰੀ ਪਤਨੀ ਦੋਵੇਂ ਘਰ ਆ।
ਜੀ ਜੀ।
ਸਾਨੂੰ ਪਰੇਸ਼ਾਨ ਕਰਨ ਦੇ, ਹਾਰ ਕੇ ਥਾਣਾ ਹੀ ਆ, ਹੋਰ ਕਿੱਥੇ ਜਾਣਾ ਹੈ? ਉਹਨੂੰ ਇਹਨਾਂ ਨੂੰ ਪਤਾ ਜਾਂ ਉਹਨੂੰ ਪਤਾ।
ਜੀ ਜੀ।
ਮੈਨੂੰ ਨਹੀਂ ਜੀ ਇਹਦੇ ਬਾਰੇ ਕੋਈ ਪਤਾ।
ਇਹ ਨਾ ਸਾਬਕਾ ਸਰਪੰਚ ਰਣਜੀਤ ਸਿੰਘ, ਇਹਨੇ ਸਾਡੇ ਕੋਲ ਦਰਖਾਸਤ ਦਿੱਤੀ ਮਾਲੇ ਵਾਲ ਵੀ ਇੱਦਾਂ ਮੇਰੇ ਘਰ ਦੇ ਬਾਹਰ ਕਿਸਾਨ ਜੀ ਨੇ ਧਰਨਾ ਦਿੱਤਾ। ਆਪਾਂ ਦਰਖਾਸਤ ਲਿਖੀ, ਇਹਨੂੰ ਪੁੱਛਿਆ ਵੀ ਕਿਹੜੀ ਗੱਲ। ਉਹਨਾਂ ਮੇਰਾ ਬੇਟਾ ਸੀ ਤੋਂ ਆਈਲੈਟਸ ਕਰਾਉਂਦਾ ਸੀ। ਇਹਨਾਂ ਦੇ ਬੇਟੇ ਦੀ ਉਹਦੇ ਧਰਨਾਕਾਰ ਜਿਹੜਾ ਦਲਜੀਤ ਸਿੰਘ, ਉਹਦੇ ਬੇਟੇ ਨਾਲ ਉਹਨਾਂ ਦੇ ਬੇਟੇ ਦੀ ਗੱਲ ਹੁੰਦੀ ਸੀ ਤੇ ਪੈਸੇ ਵੀ ਉਹਦੇ ਅਕਾਊਂਟ 'ਚ ਹੀ ਪਾਉਂਦੇ ਰਹੇ ਨੇ। ਸੋਲਾਂ ਲੱਖ ਚ ਆਖਣ ਡੇ ਆ। ਬਾਕੀ ਇਹਨਾਂ ਕੋਲ ਦੋਵਾਂ ਧਿਰਾਂ ਨੂੰ ਆਖਿਆ ਵੀ ਤੁਸੀਂ ਅਕਾਊਂਟ ਦੀਆਂ ਰਸੀਦਾਂ ਸੁਦਾ ਲਿਆਓ, ਆਪਾਂ ਚੈੱਕ ਕਰਨੇ ਆ ਜਿੰਨੇ ਤੁਹਾਡੇ ਆਏ ਆ, ਜਿੰਨੇ ਨਹੀਂ ਆਏ। ਫਿਰ ਕਿਸੇ ਬੰਨੇ ਗੱਲ ਇਹਨਾਂ ਦੀ ਲੱਭੂ ਕੀਤੀ ਜਾਏਗੀ, ਅਕਾਊਂਟ ਚੈੱਕ ਕੀਤੀ ਜਾਊਗੀ ਵੀ ਉਹਨੇ ਕਿੰਨੇ ਪੈਸੇ ਪਾਏ ਤੇ ਕਿਹਦੇ ਅਕਾਊਂਟ 'ਚ ਪਾਏ।